ਸ਼੍ਰੀ ਵਾਹਿਗੁਰੂ ਸਾਹਿਬ ਜੀ ਅਨਾਸਰੀ ਮਹਲਾ 5 ਆਉ ਕੀ ਘੜੀ ਨਾਨਕ ਗੁਣ ਦੇਈ ਆਪਣੇ ਮਿਰਦ ਸਮਗੇ ਹਾ ਦੇਵਾ ਕੈ ਆਪਣੇ ਕੋ ਸਾਜ ਸਾ ਉਪਤ ਪਾਨੇ ਆਉ ਕੀ ਭੜੀ ਆਪਨਾ ਮਿਰਦਸ ਮੰਗੇ ਹਾਜ਼ਰ ਰੱਖੇ ਆਪਣੇ ਕੋ ਸਾਜ਼ ਸਮ ਅਪ੍ਰਧ ਪਾਂਡੇ ਦਾਸ ਸ਼ੂਲਾਲ ਅਰੇ ਰਾਜਾ ਸਮਹੀ ਧਨ ਹਮਾਰਾ ਮੀਤਰਾ ਮਨ ਮੇਰਾ ਹੇ ਸਮਹੀ ਮੁਕੇ ਆਤਮ ਦੇਖ ਗੜਾਈ ਹਰਿ ਸਿਮਰ ਸਿਮਰ ਆਨੰਦ ਬਰ ਨਾਨਕ ਤਬ ਪੂਰਨ ਪੈਜ ਰਖਾਈ ਮਨ ਮੇਲਾਸ ਹਏ ਸਾਹਿਬ ਕੀ ਆਚਾਰ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ गुरूजी खालसाहे गुरू जी फतेह